ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। 10 ਤੋਂ ਲੈ ਕੇ 13 ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਮੀਂਹ, ਬੱਦਲਬਾਈ, ਹਨੇਰੀ, ਤਾਪਮਾਨ ਦੇ, ਕਿਉਂਕਿ ਹੁਣ ਬਰਸਾਤਾਂ ਦੇ ਵਿੱਚ ਆਪਾਂ ਕਹੀਏ ਥੋੜ੍ਹੀ ਜਿਹੀ ਕਟੌਤੀ ਹੋਈ ਹੈ। ਜੋ ਲਗਾਤਾਰ ਮੀਂਹ ਸਾਨੂੰ ਦੇਖਣ ਨੂੰ ਮਿਲ ਰਹੇ ਸੀ ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਕਟੌਤੀ ਆਈ ਹੈ, ਜਿਹਦੇ ਸਿੱਟੇ ਵਜੋਂ ਗਰਮੀ ਫੇਰ ਤੋਂ ਵਧੀ ਹੈ, ਪਰ ਮੁੜ ਤੋਂ ਤਗੜੇ ਸਿਸਟਮ ਪੰਜਾਬ ਵੱਲ ਐਂਟਰੀ ਕਰ ਰਹੇ ਨੇ। ਤੁਸੀਂ ਦੇਖੋਗੇ ਕਿ ਇਹ ਜਿਹੜੇ ਸਿਸਟਮ ਆਏ ਨੇ, ਇਹ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਤੋਂ ਪੰਜਾਬ ਵੱਲ ਐਂਟਰੀ ਕਰ ਰਹੇ ਨੇ, ਕੂਚ ਕਰ ਰਹੇ ਨੇ, ਜਿਸ ਦੇ ਸਿੱਟੇ ਵਜੋਂ ਉਮੀਦ ਇਹ ਜਾਗ ਰਹੀ ਹੈ ਕਿ ਪੰਜਾਬ ਦੇ ਵਿੱਚ ਹੁਣ ਫੇਰ ਤੋਂ ਕਿਤੇ ਨਾ ਕਿਤੇ ਮੀਂਹ ਦੀ ਉਮੀਦ ਜਾਗ ਰਹੀ ਹੈ। ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਆਉਂਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਆਪਾਂ ਬਿਨਾਂ ਕਿਸੇ ਦੇਰ ਤੋਂ ਗੱਲ ਕਰਦੇ ਜੀ ਆਉਂਦੇ 10 ਤਰੀਕ ਤੋਂ ਲੈ ਕੇ 13 ਜੁਲਾਈ ਦੇ ਮੌਸਮ ਦੇ ਹਾਲਾਤਾਂ ਦੀ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ ਮੌਸਮ ਦੇ ਹਾਲਾਤ 10 ਜੁਲਾਈ ਨੂੰ ਨੇ, ਇਹਨਾਂ ਵਿੱਚ ਪੂਰਬੀ ਇਲਾਕੇ ਜਿਹੜੇ ਕਿ ਹਿਮਾਚਲ ਦੇ ਨਾਲ ਟੱਚ ਕਰਦੇ ਨੇ, ਇਹਨਾਂ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਅਤੇ ਸੰਗਰੂਰ ਤੋਂ ਪਿੱਛੇ ਦਾ ਇਲਾਕਾ ਅਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਮੋਹਾਲੀ, ਇਹਨਾਂ ਵਿੱਚ ਹਲਕਾ ਦਰਮਿਆਨਾ ਬੂੰਦਾਬਾਂਦੀ ਜਾਂ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਭਾਰੀ ਮੀਂਹ ਦੀ ਉਮੀਦ ਨਹੀਂ ਹੈ, ਜਿਹਦੇ ਬਾਰੇ ਅਸੀਂ ਕਹੀਏ ਕਿ ਬਹੁਤ ਭਾਰੀ ਮੀਂਹ ਹੋਵੇਗਾ, ਅਜਿਹੇ ਹਾਲਾਤ ਘੱਟ ਨੇ। ਬੇਸ਼ੱਕ ਹਾਂ, ਇਹਨਾਂ ਇਲਾਕੇ ਵਿੱਚ ਗਰਜ ਚਮਕ ਜਾਂ ਕੋਈ ਅਲੱਗ ਤੋਂ ਪੱਛਮੀ ਸੌਰੀ ਪੂਰਬੀ ਸਿਸਟਮ ਹਿਮਾਚਲ ਵੱਲੋਂ ਆ ਸਕਦਾ, ਜਿਸ ਦੇ ਨਾਲ ਥੋੜ੍ਹੇ ਬਹੁਤੇ ਚਾਂਸ ਮੀਂਹ ਦੇ ਬਣ ਸਕਦੇ ਨੇ, ਪਰ ਕੋਈ ਭਾਰੀ ਉਮੀਦ ਨਹੀਂ ਹੈ ਕਿ ਬਹੁਤ ਤਕੜਾ ਸਿਸਟਮ ਹੋਵੇਗਾ। ਬਾਕੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਹੋ ਗਿਆ ਜੀ ਤੇ ਕਪੂਰਥਲਾ, ਜਲੰਧਰ, ਲੁਧਿਆਣਾ, ਮੋਗਾ ਅਤੇ ਸੰਗਰੂਰ, ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ, ਗਰਜ ਚਮਕ ਰਹਿ ਸਕਦੀ ਹੈ, ਜਿਸ ਦੇ ਨਾਲ ਹਾਲਾਤ ਥੋੜ੍ਹੇ ਜਿਹੇ ਮੀਂਹ ਦੇ ਇਹਨਾਂ ਇਲਾਕਿਆਂ ਵਿੱਚ ਬਣ ਸਕਦੇ ਨੇ, ਪਰ ਕੋਈ ਅਜਿਹੀ ਭਾਰੀ ਉਮੀਦ ਨਹੀਂ ਹੈ ਕਿ ਬਹੁਤ ਤਗੜਾ ਸਿਸਟਮ ਲੱਗੇਗਾ ਜਾਂ ਬਹੁਤ ਭਾਰੀ ਮੀਂਹ ਦੇ ਚਾਂਸ ਹਨ, ਅਜਿਹੀ ਉਮੀਦ ਕਾਫੀ ਘੱਟ ਹੈ। ਅਗਰ ਹੁਣ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਵਿੱਚ 13 ਅਤੇ 12 ਸੌਰੀ 11 ਅਤੇ 12 ਜੁਲਾਈ ਨੂੰ ਸੇਮ ਹਾਲਾਤ ਨੇ, ਕੋਈ ਵੱਡਾ ਸਿਸਟਮ ਨਹੀਂ ਹੈ। ਜਿਹੜੇ ਤੁਹਾਨੂੰ ਸਾਰੇ ਜ਼ਿਲ੍ਹੇ ਦੇਖ ਰਹੇ ਨੇ ਹਰੇ ਅਲਰਟ ਯਾਨੀ ਕਿ ਗ੍ਰੀਨ ਅਲਰਟ ਦੇ ਵਿੱਚ ਹੀ ਨੇ। ਗ੍ਰੀਨ ਅਲਰਟ ਦੇ ਵਿੱਚ ਹੁੰਦਾ ਜੀ 20 ਤੋਂ 50% ਦੇ ਵਿੱਚ ਵਿੱਚ ਚਾਂਸ, ਜਿਹਦੇ ਵਿੱਚ ਆਪਾਂ ਕਹਿ ਸਕਦੇ ਕਿ ਹਾਂ ਗਰਜ ਚਮਕ ਬੂੰਦਾਬਾਂਦੀ ਕਿਸੇ ਕਿਸੇ ਇਲਾਕੇ ਵਿੱਚ ਸਾਨੂੰ ਦੋਨਾਂ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, 11 ਤਰੀਕ ਨੂੰ ਵੀ ਅਤੇ 12 ਤਰੀਕ ਨੂੰ ਵੀ। ਕੋਈ ਬਹੁਤ ਭਾਰੇ ਚਾਂਸ ਨਹੀਂ ਹਨ, ਕਿਉਂਕਿ ਜਿਸ ਤਰੀਕੇ ਦੇ ਫਿਲਹਾਲ ਹਾਲਾਤ ਬਣ ਰਹੇ ਨੇ ਤਾਂ ਉਮੀਦ ਇਹੀ ਜਾਗ ਰਹੀ ਹੈ ਕਿ ਠੀਕ ਠਾਕ ਮੌਸਮ ਬਣਿਆ ਰਹੇਗਾ, ਬੱਦਲਵਾਈ ਰਹੇਗੀ, ਪਰ ਤਾਪਮਾਨ ਦੇ ਵਿੱਚ ਵਾਧਾ ਹੋਵੇਗਾ ਥੋੜ੍ਹਾ ਜਿਹਾ, ਵਾਧੇ ਨਾਲੋਂ ਜ਼ਿਆਦਾ ਹੁਮਸ ਜ਼ਿਆਦਾ ਵਧੇਗੀ, ਕਿਉਂਕਿ ਮੀਂਹਾਂ ਤੋਂ ਬਾਅਦ ਜਦੋਂ ਧੁੱਪ ਲਿਸ਼ਕਦੀ ਹੈ ਤਾਂ ਨਮੀ ਜਿਹੜੀ ਧਰਤੀ ਦੇ ਵਿੱਚ ਹੁੰਦੀ ਹੈ ਉਹ ਵਾਸ਼ਪੀਕ੍ਰਿਤ ਹੋ ਜਾਂਦੀ ਹੈ। ਨਮੀ ਦੀ ਹਵਾ ਦੇ ਵਿੱਚ ਜਾਣ ਕਾਰਨ ਭਾਫ ਬਣਨ ਦੇ ਨਾਲ ਹੁਮਸ ਪੰਜਾਬ ਦੇ ਵਿੱਚ ਵੱਧਦੀ ਹੋਈ ਦਿਖਾਈ ਦੇਵੇਗੀ। ਬਾਹਰ ਨਿਕਲਣਾ ਕਿਸੇ ਭੱਠੀ ਦੇ ਵਿੱਚ ਨੇੜੇ ਤੇੜੇ ਲੰਘਣਾ ਉਹਦੇ ਬਰਾਬਰ ਹੀ ਹੋਵੇਗਾ। ਹੁਣ ਗੱਲ ਕਰਦੇ 13 ਜੁਲਾਈ ਨੂੰ।
13 ਜੁਲਾਈ ਨੂੰ ਵੀ ਫੇਰ ਦੁਬਾਰਾ ਤੋਂ ਉਹੀ ਸੀਨ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਬਹੁਤੇ ਇਲਾਕੇ ਗ੍ਰੀਨ ਅਲਰਟ ਦੇ ਵਿੱਚ ਨੇ, ਮੈਕਸੀਮਮ 50% ਦੇ ਚਾਂਸ ਨੇ, ਜਿਹਦੇ ਵਿੱਚ ਦੱਖਣੀ ਬੈਲਟ, ਜਿਹਦੇ ਵਿੱਚ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਮੋਗਾ, ਬਠਿੰਡਾ, ਠੀਕ ਹੈ ਜੀ, ਤੇ ਨਾਲ ਬਰਨਾਲਾ ਹੋ ਗਿਆ, ਥੋੜ੍ਹਾ ਬਹੁਤਾ ਹਿੱਸਾ ਮਾਨਸਾ, ਸੰਗਰੂਰ ਅਤੇ ਪਟਿਆਲਾ, ਫਤਿਹਗੜ੍ਹ ਸਾਹਿਬ ਅਤੇ ਰੂਪਨਗਰ, ਇਹ ਜ਼ਿਲ੍ਹੇ ਕੁਛ ਕੁ ਇਹਨਾਂ ਦੇ ਵਿੱਚ ਸਾਨੂੰ ਥੋੜ੍ਹੀ ਜਿਹੀ ਬੂੰਦਾਬਾਂਦੀ, ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ, ਪਰ ਅਜਿਹੇ ਕੋਈ ਬਹੁਤ ਵੱਡੇ ਚਾਂਸ ਨਹੀਂ ਹਨ ਕਿ ਕੋਈ ਵੱਡੇ ਲੈਵਲ ਤੇ ਮੀਂਹ ਹੋਵੇਗਾ ਜਾਂ ਕੋਈ ਭਾਰੀ ਗਰਜ ਚਮਕ ਹੋਵੇਗੀ। ਹਾਂ, ਬੱਦਲਵਾਈ ਆਉਂਦੀ ਜਾਂਦੀ ਰਹੇਗੀ, ਜੋ ਸਾਨੂੰ ਅਕਸਰ ਹੀ ਦੇਖਣ ਨੂੰ ਮਿਲਦੀ ਹੈ ਇਹਨਾਂ ਦਿਨਾਂ ਦੇ ਵਿੱਚ। ਬਾਕੀ ਇਸ ਤੋਂ ਇਲਾਵਾ ਕੋਈ ਨਵੀਂ ਅਪਡੇਟ ਅਗਰ ਆਵੇਗੀ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ, ਕਿਉਂਕਿ ਇਹ ਜਾਣਕਾਰੀ ਸਮੇਂ-ਸਮੇਂ ਤੇ ਬਦਲਦੀ ਰਹਿੰਦੀ ਹੈ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਹਰੇਕ ਵਾਰੀ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਜਿਹੜੀ ਹੈ ਉਹ ਮਿਸ ਨਾ ਹੋ ਸਕੇ। ਬਾਕੀ ਅਗਲੀ ਜਾਣਕਾਰੀ ਜੋ ਵੀ ਹੋਵੇਗੀ ਸਮੇਂ ਸਿਰ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।